ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈਗਾ ਕਿ ਅੱਜ ਦਾ ਵਿਸ਼ਾ ਹੈਗਾ ਵਾ ਅਨਮੱਤਾਂ ਨਾਲੋਂ ਗੁਰਮਤਿ ਦੀ ਵਿਲੱਖਣਤਾ, ਤੇ ਦਾਸ ਕੋਸ਼ਿਸ਼ ਕਰੇਗਾ ਕਿ ਗੁਰਮਤਿ ਦੀ ਵਿਲੱਖਣਤਾ ਜਿਹੜੀ ਹੈਗੀ ਆ ਉਹ ਜ਼ਿਆਦਾ ਗੱਲ ਕੀਤੀ ਜਾਵੇ ਔਰ ਉਹਦੇ ਨਾਲ ਜਿਹੜਾ ਬਾਕੀਆਂ ਦਾ ਵੀ ਜਿਹੜਾ ਹੈਗਾ ਵਾ ਉਹ ਵੀ ਸਾਨੂੰ ਪਤਾ ਲੱਗ ਜੇ, ਕਿਉਂਕਿ ਅੱਜ ਅਸੀਂ ਜਿਹੜਾ ਹੈਗਾ ਵੇਖਿਆ ਜਾਵੇ ਤੇ ਗੁਰਮਤਿ ਦੀ ਵਿਲੱਖਣਤਾ ਤੋਂ ਵੀ ਜਿਹੜਾ ਹੈਗਾ ਵਾ ਉਹ ਬਹੁਤ ਦੂਰ ਜਾ ਚੁੱਕੇ ਹੈਗੇ ਆ ਤੇ ਲਗਭਗ ਅਸੀਂ ਬਾਕੀ ਧਰਮਾਂ ਦੇ ਹੀ ਸਾਰੇ ਰੀਤੀ ਰਿਵਾਜ ਜਾਂ ਜੋ ਤਰੀਕੇ ਹੈਗੇ ਆ ਉਹ ਅਪਣਾ ਲਏ ਹੈਗੇ ਆ। ਇਸ ਕਰਕੇ ਕੋਸ਼ਿਸ਼ ਹੋਏਗੀ ਕਿ ਜੋ ਵਿਲੱਖਣਤਾ ਹੈਗੀ ਆ ਉਹ ਆਪ ਦੇ ਨਾਲ ਥੋੜ੍ਹੇ ਸਮੇਂ ਵਿੱਚ ਜਿਹੜਾ ਹੈਗਾ ਵਾ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਪਹਿਲੀ ਗੱਲ ਤੇ ਜਿਹੜੀ ਹੈਗੀ ਆ, ਜਿਸ ਨੂੰ ਗੋਡ ਕਹਿ ਲਓ ਜਾਂ ਅਕਾਲ ਪੁਰਖ ਦੀ ਪਰਿਭਾਸ਼ਾ ਹੀ ਜਿਹੜੀ ਹੈਗੀ ਆ, ਉਹ ਗੁਰੂ ਨਾਨਕ ਸਾਹਿਬ ਨੇ ਇੱਕ ਵੱਖਰੀ ਦਿੱਤੀ ਹੈਗੀ ਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਦ ਕਿ ਬਾਕੀ ਧਰਮਾਂ 'ਚ ਸੀਗਾ ਵਾ ਕਿ ਕੋਈ ਮਰਦ ਨੂੰ ਬਣਾਤਾ, ਕਿਸੇ ਨੇ ਇਸਤਰੀ ਨੂੰ ਬਣਾਤਾ, ਕਿਸੇ ਜਾਨਵਰ ਨੂੰ ਬਣਾਤਾ, ਕਿਸੇ ਨੇ ਕੋ- ਕੋਈ ਗੋਡ ਬਣਾਤਾ, ਕੋਈ ਗੋਡ ਬਣਾਤਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗੁਰੂ ਨਾਨਕ ਸਾਹਿਬ ਨੇ ਪਹਿਲੋਂ ਹੀ ਖਤਮ ਕਰ ਦਿੱਤੀਆਂ, ਕਿਉਂਕਿ ਜਿਹੜਾ ਗੋ ਜੇ ਗੋਡ ਜਿਹੜਾ ਹੈਗਾ ਵਾ ਉਹ ਖੁਦ ਆਪ ਹੀ ਜਿੰਦਾ ਨਹੀਂ ਰਿਹਾ, ਆਪ ਹੀ ਬਚਿਆ ਨਹੀਂ ਗਾ, ਤੇ ਉਹਨੇ ਸਾਨੂੰ ਕੀ ਬਚਾਉਣਾ ਹੈਗਾ ਵਾ। ਇਹ ਪਹਿਲੀ ਵਿਲੱਖਣਤਾ ਜਿਹੜੀ ਹੈਗੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤੀ ਹੈਗੀ। ਦੂਸਰੀ ਵਿਲੱਖਣਤਾ ਸਾਨੂੰ ਪਹਿਲੀ ਪੌੜੀ ਦੇ ਵਿੱਚ ਦਿੱਤੀ ਹੈਗੀ ਆ ਕਿ ਕ- ਤਰ੍ਹਾਂ ਤਰ੍ਹਾਂ ਦੇ ਚੀਜ਼ਾਂ ਕਰਮਕਾਂਡ ਕਰਨ ਦੇ ਨਾਲ ਜਿਹੜਾ ਹੈਗਾ ਵਾ ਅਸੀਂ ਸਚਿਆਰ ਨਹੀਂ ਬਣ ਸਕਦੇ। ਤੇ ਪੜ੍ਹਦੇ ਆ ਨਾ ਜਪਜੀ ਸਾਹਿਬ ਸ਼ੁਰੂ ਚ, ਸੋਚੇ ਸੋਚ ਨਾ ਹੋਵੀ, ਸੋਚ ਰੱਖਣ ਨਾਲ ਵੀ ਨਹੀਂ ਗੱਲ ਕਰਨੀ, ਮੌਨ ਵਰਤ ਰੱਖਣ ਨਾਲ ਨਹੀਂ ਗੱਲ ਕਰਨੀ, ਤ੍ਰਿਸ਼ਨਾ 'ਚ ਰਿਆਂ ਨਹੀਂ ਗੱਲ ਕਰਨੀ, ਚਲਾਕੀਆਂ ਦੇ ਨਾਲ ਨਹੀਂ ਗੱਲ ਕਰਨ ਹੋਣੀ, ਗੱਲ ਬਣਨੀ ਹੈਗੀ। ਔਰ ਗੁਰੂ ਨਾਨਕ ਸਾਹਿਬ ਨੇ ਸਾਫ਼ ਗੱਲ ਕਹੀ ਆ ਕਿ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ, ਉਹ ਕੀ ਆ? ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਕਿਉਂਕਿ ਪੂਰੀ ਸ੍ਰਿਸ਼ਟੀ ਜਿਹੜੀ ਹੈਗੀ ਆ ਕੁਦਰਤ ਦੇ ਅਸੂਲਾਂ ਦੇ ਅਨੁਸਾਰ ਚੱਲ ਰਹੀ ਹੈਗੀ ਆ। ਇਸ ਕਰਕੇ ਉਹ ਸਾਡੇ ਮਨੁੱਖ ਦੇ ਵਾਸਤੇ ਕੁਦਰਤ ਦੇ ਕਿਹੜੇ ਅਸੂਲ ਹੈਗੇ ਆ ਜਿਸ ਦੇ ਨਾਲ ਮਨੁੱਖ ਸਚਿਆਰ ਬਣ ਸਕਦਾ ਹੈਗਾ ਵਾ। ਗੁਰੂ ਸਾਹਿਬ ਨੇ ਸਾਨੂੰ ਉਹ ਸਮਝਾਉਣ ਦਾ ਉਪਰਾਲਾ ਕੀਤਾ ਹੈਗਾ ਵਾ ਤਾਂ ਜੋ ਅਸੀਂ ਆਪਣਾ ਵੀ ਜੀਵਨ ਸਫਲ ਕਰ ਸਕੀਏ ਤੇ ਨਾਲ ਬਾਕੀਆਂ ਦਾ ਵੀ ਜੀਵਨ ਜਿਹੜਾ ਹੈਗਾ ਵਾ ਉਹ ਵੀ ਸਫਲ ਕਰ ਸਕੀਏ। ਇਹ ਗੁਰੂ ਨਾਨਕ ਸਾਹਿਬ ਦਾ ਵੱਡਾ ਟਾਰਗੇਟ ਸੀਗਾ। ਇਸੇ ਕਰਕੇ ਪਹਿਲੀ ਸਟਾਰਟਿੰਗ 'ਚ ਔਰ ਪਹਿਲੀ ਪੌੜੀ 'ਚ ਗੁਰੂ ਨਾਨਕ ਸਾਹਿਬ ਨੇ ਇਹ ਮੋਸਟ ਇੰਪੋਰਟੈਂਟ ਗੱਲ ਕੀਤੀ ਹੈਗੀ ਆ। ਪਹਿਲੀ ਅਕਾਲ ਪੁਰਖ ਦੀ ਡੈਫੀਨੇਸ਼ਨ ਕੀ ਹੈਗੀ ਆ ਔਰ ਦੂਸਰਾ ਗੁਰਮਤਿ ਦਾ ਸਿਧਾਂਤ ਕੀ ਹੈਗਾ। ਵੈਸੇ ਵੇਖਿਆ ਜਾਵੇ ਆਮ ਤੌਰ ਤੇ ਇੰਟਰਨੈਸ਼ਨਲ ਲੈਵਲ ਤੇ ਜਾਂ ਜਿਹੜਾ ਹੈਗਾ ਵਾ ਗੋਡ ਦੀ ਜਦੋਂ ਉਹ ਡੈਫੀਨੇਸ਼ਨ ਦੇ ਵਾਸਤੇ ਆਉਂਦੇ ਹੈਗੇ ਆ ਤੇ ਪਹਿਲਾਂ ਹੀ ਉਹਨਾਂ ਦਾ ਸਵਾਲ ਹੁੰਦਾ, is there a God?
If it is there, then what he is like, then what does he mean for us? ਜਾਂ ਪੰਜਾਬੀ ਚ ਕਹਿ ਲਓ ਕਿ ਅਕਾਲ ਪੁਰਖ ਹੈਗਾ ਜਾਂ ਗੋਡ ਹੈਗਾ ਕਿ ਨਹੀਂ, ਜੇ ਹੈ ਤਾਂ ਕਿਹੋ ਜਿਹਾ ਹੈਗਾ ਵਾ ਤੇ ਉਸ ਦਾ ਸਾਡੇ ਨਾਲ ਕੀ ਸੰਬੰਧ ਹੈਗਾ ਵਾ। ਇਹ ਆਮ ਤੌਰ ਤੇ ਇੰਟਰਨੈਸ਼ਨਲ ਤੌਰ ਤੇ ਧਰਮਾਂ ਦੀ ਜਦੋਂ ਵੱਖਰਾ ਵੱਖਰਾ ਵੇਖਦੇ ਹੈਗੇ ਆ, ਇਹ ਤਿੰਨ ਚੀਜ਼ਾਂ ਵੇਖਣ ਦੀ ਕੋਸ਼ਿਸ਼ ਕਰਦੇ ਹੈਗੇ ਆ ਔਰ ਗੁਰਮਤਿ ਜਿਹੜਾ ਹੈਗਾ ਵਾ ਇਸ ਤੋਂ ਵੀ ਬਹੁਤ ਅੱਗੇ ਹੈਗੀ ਆ। ਹੁਣ ਪਹਿਲੀ ਗੱਲ ਕੀ ਹੈ, ਅਕਾਲ ਪੁਰਖ ਹੈਗਾ, ਦਾਸ ਨੇ ਪਹਿਲੋਂ ਡੈਫੀਨੇਸ਼ਨ ਉਹਦੀ ਸਾਂਝੀ ਕਰ ਦਿੱਤੀ, ਉਹ ਹੈਗਾ ਵਾ ਔਰ ਇਸ ਤਰ੍ਹਾਂ ਦਾ ਹੈਗਾ, ਕੋਈ ਜੀਵ ਜੰਤੂ ਨਹੀਂ ਹੈਗਾ ਵਾ। ਔਰ ਦੂਸਰੀ ਗੱਲ ਕਿ ਜਿਹੜਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਦਾਸ ਨੇ ਹੁਣੇ ਸਾਂਝਾ ਕੀਤਾ ਹੈਗਾ ਵਾ। ਦੂਸਰਾ ਉਹਦਾ ਦਰ ਕਿਹੋ ਜਿਹਾ, ਇਹ ਐਡੀਸ਼ਨਲ ਚੀਜ਼ ਹੈਗੀ ਆ, ਜਾਂ ਉਹ ਆਪ ਕਿਹੋ ਜਿਹਾ ਹੈਗਾ ਵਾ। ਉਹ ਔਰ ਆਪਸੀ ਚ ਰੋਜ਼ਾਨਾ ਰਹਿਰਾਸ ਦੇ ਪੜ੍ਹਦੇ ਜੇ, ਸੋ ਦਰ ਤੇਰਾ ਕਿਹਾ ਸੋ ਕਰ ਕਿਹਾ, ਉੱਥੇ ਦਰ ਡਿਫਾਈਨ ਕੀਤਾ ਗਿਆ ਕਿਹੋ ਜਿਹਾ, ਔਰ ਉਹ ਆਪ ਕਿਹੋ ਜਿਹਾ ਹੈਗਾ ਵਾ, ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ, ਉਹ ਪੂਰਾ ਪੂਰੀ ਡਿਟੇਲ ਸਾਨੂੰ ਦੱਸਿਆ ਗਿਆ ਹੈਗਾ ਵਾ। ਹੁਣ ਅਗਲਾ ਸਵਾਲ ਸੀਗਾ ਕਿ ਉਹ ਹੈ ਕਿਹੋ ਜਿਹਾ ਹੈਗਾ ਵਾ, ਕਿਉਂਕਿ ਉਹ ਸਾਰਿਆਂ 'ਚ ਸਮਾਇਆ ਹੈਗਾ ਵਾ। ਇਸ ਕਰਕੇ ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਲ ਮੈਂ ਕੀਆ, ਊਚ ਨੀਚ ਮੈਂ ਜੋਤ ਸਮਾਨੀ, ਘਟ ਘਟ ਮਾਧੋ ਜੀ। ਉਹ ਸਾਡੇ ਹਰੇਕ ਵਿੱਚ ਹੈਗਾ ਵਾ। ਜਿਸ ਦਿਨ ਅਸੀਂ ਹਰੇਕ ਦੇ ਅੰਦਰ ਉਸ ਨੂੰ ਵੇਖ ਲਾਂਗੇ ਵਸਦਾ ਹੈਗਾ ਵਾ, ਸਾਡੇ ਆਪਸੀ ਝਗੜੇ ਸਾਰੇ ਖਤਮ ਹੋ ਜਾਣਗੇ। ਫਿਰ ਉਹ ਜਿਹੜਾ ਹੈਗਾ ਵਾ ਐਡੀਸ਼ਨਲ ਗੱਲ ਕੀਤੀ ਕਿ ਉਹ ਸਾਰਿਆਂ ਵਿੱਚ ਸਮਾਇਆ ਹੈਗਾ ਵਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਮਰਦਾ ਨਹੀਂ ਹੈਗਾ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਿਆ ਸਮਾਏ। ਔਰ ਉਸ ਨੂੰ ਹੁਣ ਆਇਡੈਂਟੀਫਾਈ ਕਿੱਦਾਂ ਕਰਨਾ ਹੈਗਾ ਵਾ, ਗੁਰੂ ਮਹਾਰਾਜ ਨੇ ਬੜੀ ਸੋਹਣੀ ਉਦਾਹਰਨ ਇਹਦੀ ਦਿੱਤੀ ਹੈਗੀ ਆ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਏ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਪਾਈ। ਜਿਸ ਤਰ੍ਹਾਂ ਉਹ ਖੁਸ਼ਬੂ 'ਚ ਹੈਗਾ ਵਾ, ਤੁਸੀਂ ਖੁਸ਼ਬੂ ਮਾਣ ਸਕਦੇ ਜੇ, ਇਸ ਤਰ੍ਹਾਂ ਉਸ ਅਕਾਲ ਪੁਰਖ ਨੂੰ ਮਾਣ ਸਕਦੇ ਜੇ। ਔਰ ਜਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਪਰਛਾਵੀਂ ਆਪਣੀ ਵੇਖ ਸਕਦੇ ਜੇ, ਇਸ ਤਰ੍ਹਾਂ ਤੁਸੀਂ ਆਪਣੇ ਹਿਰਦੇ ਦੇ ਅੰਦਰ ਵੀ ਉਸ ਨੂੰ ਵੇਖ ਸਕਦੇ ਜੇ। ਔਰ ਅਗਲਾ ਹੈਗਾ ਵਾ ਉਸ ਦਾ ਸਾਡੇ ਨਾਲ ਕੀ ਸੰਬੰਧ ਹੈਗਾ, ਕਿਉਂਕਿ ਹਰ ਇਨਸਾਨ ਪੁੱਛਦਾ ਹੈਗਾ ਵਾ। ਔਰ ਉਹਦੇ ਵਾਸਤੇ ਗੁਰੂ ਮਹਾਰਾਜ ਨੇ ਕਿਹਾ, ਜਿਸ ਪਾਪੀ ਕੋ ਮਿਲੇ ਨਾ ਢੋਈ, ਸਰਨ ਆਵੇ ਤਾਂ ਨਿਰਮਲ। ਅਗਰ ਗੁਰੂ ਦੀ ਸ਼ਰਨ ਆ ਜਾਈਏ ਤਾਂ ਅਸੀਂ ਨਿਰਮਲ ਬਣ ਸਕਦੇ ਹੈਗੇ ਹਾਂ। ਸੁਖ ਪਾਇਆ ਸਤਿਗੁਰੂ ਮਨਾਏ, ਸਰਬ ਫਲਾ ਗੁਰ ਪਾਏ ਗੁਰ ਧਿਆਏ। ਇਹ ਸਭ ਕੁਝ ਪਾ ਸਕਦੇ ਹਾਂ। ਫਿਰ ਨਾਲ ਗੁਰੂ ਮਹਾਰਾਜ ਨੇ ਜਿਹੜੀ ਚੇਤਾਵਨੀ ਦਿੱਤੀ ਹੈ, ਜਿਨ੍ਹਾਂ ਕਰਮ ਕਾਂਡਾਂ 'ਚ ਅਸੀਂ ਵੀ ਪੈ ਚੁੱਕੇ ਹੈਗੇ ਹਾਂ। ਰਾਮ ਰਾਮ ਸਭ ਕੋ ਕਹੇ ਕਹਿਆ ਰਾਮ ਨਾ ਹੋਏ। ਅੱਜ ਅਸੀਂ ਵਾਹਿਗੁਰੂ ਵਾਹਿਗੁਰੂ ਵੱਲ ਚੱਲ ਪਏ ਹੈਗੇ ਆ। ਕਰਨਾ ਕੀ ਹੈਗਾ? ਅੰਤਰ ਗੋਬਿੰਦ ਜਿਸ ਲਾਗੈ ਪ੍ਰੀਤ, ਹਰ ਤਿਸ ਕਦੇ ਨਾ ਵਿਸਰੇ, ਹਰ ਹਰ ਸਦਾ ਕਰੇ ਮਨ ਚੀਤ। ਉਸ ਹਿਰਦੇ ਵਿੱਚ ਉਸ ਅਕਾਲ ਪੁਰਖ ਨੂੰ ਗੁਰਬਾਣੀ ਦੇ ਦੁਆਰਾ ਵਸਾਉਣਾ ਹੈਗਾ ਵਾ। ਔਰ ਦੂਸਰਾ ਹੈਗਾ ਵਾ, ਆਮ ਧਰਮਾਂ 'ਚ ਡਰ ਪਾਇਆ ਜਾਂਦਾ, ਵਹਿਮ ਪਾਇਆ ਜਾਂਦਾ, ਲਾਲਚ ਪਾਇਆ ਜਾਂਦਾ ਹੈਗਾ ਵਾ। ਸਿੱਖੀ 'ਚ ਕੋਈ ਡਰ ਕੋਈ ਵਰਮ ਨਹੀਂ, ਸਿਰਫ ਕਮਿਟਮੈਂਟ ਚਾਹੀਦੀ ਹੈਗੀ ਹੈ। ਜਾਂ ਤੋਂ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਗਲੀ ਮੇਰੀ ਐ ਮੇਰੇ ਆਓ, ਇਤ ਮਾਰਗ ਪੈ ਧਰੀਜੇ ਸਿਰ ਦੀਜੇ ਕਾਣ ਲਗੇ। ਇਹ ਕਮਿਟਮੈਂਟ ਚਾਹੀਦੀ ਹੈਗੀ ਆ ਤੇ ਅਸੀਂ ਆਪਣਾ ਜੀਵਨ ਜਿਹੜਾ ਹੈਗਾ ਸਫਲ ਕਰ ਸਕਦੇ ਹੈਗੇ ਆ। ਥੋੜ੍ਹਾ ਨਾ ਦੂਸਰੇ ਧਰਮਾਂ ਦਾ ਕੰਪੈਰੀਜ਼ਨ ਕਰਨ ਦੀ ਕੋਸ਼ਿਸ਼ ਕਰੀਏ।
ਜਿਸ ਤਰ੍ਹਾਂ "Is there a God?" Gurbani 'ਚ ਸਪਸ਼ਟ ਤੌਰ ਤੇ ਸਾਨੂੰ ਦੱਸਿਆ ਹੈਗਾ ਵਾ। ਹਿੰਦੂ ਮਤ 'ਚ ਵੇਖੋਗੇ ਤੇ ਉੱਥੇ ਪਤਾ ਨਹੀਂ ਕਿੰਨੇ ਅਨਲਿਮਟਿਡ ਗੋਡ ਹੈਗੇ, ਤੇਤੀ ਕਰੋੜ ਦੇਵਤੇ ਹੈਗੇ, ਸਭ ਕੁਝ ਹੈਗਾ ਵਾ। ਮੁਸਲਮਾਨਾਂ ਦਾ ਵੀ ਇੱਕੋ ਹੀ ਅੱਲਾ ਹੈਗਾ ਵਾ ਔਰ ਕ੍ਰਿਸਚੀਅਨ ਦਾ ਵੀ ਕ੍ਰਾਈਸਟ ਹੀ ਹੈਗਾ ਵਾ। ਅਗਲਾ ਹੈਗਾ ਵਾ, "What is he like?" Gurbani 'ਚ ਹੈਗਾ ਸਗਲ ਬਨਸਪਤ ਮੇ। ਔਰ ਹਿੰਦੂ ਮਤ 'ਚ ਵੇਖੋਗੇ ਬਹੁਤ ਹੈ ਤੁਸੀਂ ਬੁੱਤ ਜਾਂ ਹੋਰ ਦੇਵੀ ਦੇਵਤੇ ਆਦਿ ਚੀਜ਼ਾਂ ਮਿਲੇਗੀ। ਮੁਸਲਿਮ ਦਾ ਮੈਨੂੰ ਖੁਦ ਨਹੀਂ ਪਤਾ ਹੈਗਾ ਕਿ ਉਹਨਾਂ ਦੇ ਰੀਅਲੀ ਕੀ ਹੈਗਾ ਵਾ। ਔਰ ਕ੍ਰਾਈਸਟ 'ਚ ਵੇਖਿਆ ਜਾਵੇ, ਉਹ ਕਹਿੰਦੇ ਜੇ ਕ੍ਰਾਈਸਟ ਵੱਲ ਗਏ ਤੇ ਜਿਹੜਾ ਹੈਗਾ ਤੁਹਾਡਾ ਭਲਾ ਹੋ ਜਾਊਗਾ, ਨਹੀਂ ਤੇ ਨਹੀਂ ਹੋਣਾ ਹੈਗਾ ਵਾ। ਅਗਰ ਹੈਗਾ, "What does he mean for us?" ਉਹ ਸਾਡੇ ਵਾਸਤੇ ਹਿੰਦੂ ਮਤ 'ਚ ਵੇਖੋਗੇ ਰਵਾਇਤਾਂ, ਵਰਸ਼ਿਪ ਜਾਂ ਏਕਾ ਸ਼ਬਦੀ ਰਟਨ ਕਰੀ ਚੱਲੋ। ਮੁਸਲਮਾਨਾਂ 'ਚ ਵੇਖੋਗੇ ਤੇ ਉਹ ਵੀ ਕਹਿਣਗੇ ਅਗਰ ਅੱਲਾ ਕੋਲ ਜਾਓਗੇ ਤੁਹਾਡਾ ਭਲਾ ਹੋ ਜਾਏਗਾ, ਨਹੀਂ ਤੇ ਨਹੀਂ। ਕ੍ਰਿਸਚੀਅਨ ਵੀ ਇਹੋ ਕਹਿੰਦੇ ਭਲਾ ਹੋ ਜਾਏਗਾ ਤਾਂ ਜੇ ਕੋਈ ਜਾਊਗਾ। ਲੇਕਿਨ ਗੁਰਬਾਣੀ ਦੇ ਮੁਤਾਬਕ ਜਿਹੜਾ ਹੈਗਾ, ਜੋ ਵੀ ਆਏਗਾ ਉਸ ਦਰ ਤੇ ਆਏਗਾ, ਉਹ ਜਿਹੜਾ ਹੈਗਾ ਆਪਣਾ ਜੀਵਨ ਜਿਹੜਾ ਭਲਾ ਕਰ ਸਕਦਾ ਹੈਗਾ ਵਾ। ਇਸ ਕਰਕੇ ਕਿਸੇ ਤਰ੍ਹਾਂ ਦਾ ਡਰ ਵਹਿਮ ਜਿਹੜਾ ਬਾਕੀ ਧਰਮਾਂ ਜਾਂ ਹਿੰਦੂ ਮਤ 'ਚ ਹੈਗਾ ਵਾ, ਉਹ ਸਿੱਖੀ 'ਚ ਬਿਲਕੁਲ ਨਹੀਂ ਹੈਗਾ ਵਾ, ਜਾਂ ਬਾਕੀਆਂ 'ਚ ਬਹਿਸ਼ਤ ਜਾਂ ਹੈਵਨ ਹੈਗਾ ਵਾ। ਗੁਰਮਤਿ ਦੇ ਮੁਤਾਬਕ ਜਿਹੜਾ ਹੈਗਾ ਵਾ, ਸਾਡਾ ਹੈਲ ਤੇ ਹੈਵਨ ਇੱਥੇ ਹੀ ਹੈਗਾ ਵਾ। ਜੇ ਆਪਣਾ ਜੀਵਨ ਸੁਧਾਰ ਲਿਆ ਤੇ ਸਾਡਾ ਜਿਹੜਾ ਹੈਗਾ ਜੀਵਨ ਸਫਲ ਹੋ ਜਾਏਗਾ, ਨਹੀਂ ਤੇ ਫਿਰ ਸਾਡੇ ਵਾਸਤੇ ਹੈਲ ਆਪਣੇ ਆਪ ਬੈਠਾ ਹੈਗਾ ਵਾ। ਔਰ ਗੁਰਬਾਣੀ 'ਚ ਜਿਹੜਾ ਹੈਗਾ, ਕਿਸੇ ਪਾਸਿਓਂ ਵੀ ਆਓ, ਆਪਣੇ ਜੀਵਨ ਨੂੰ ਸਹੀ ਦਿਸ਼ਾ ਵੱਲ ਜਾਣਾ ਹੈਗਾ ਵਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲੈ ਉਬਾਰ। ਕਰਨਾ ਕੀ ਆ? ਸਤਿਗੁਰ ਸਿੱਖ ਵੇਖਾਲਿਆ ਸੱਚਾ ਸ਼ਬਦ ਵਿਚਾਰ। ਇਹ ਕਰਨਾ ਪੈਣਾ, ਨਹੀਂ ਤੇ ਜਿਹੜਾ ਹੈਗਾ ਅਸੀਂ ਬਾਕੀਆਂ ਵਾਂਗੂ ਹੀ ਫਿਰ ਹੋ ਜਾਂਦੇ ਹੈਗੇ ਆ। ਨਾਨਕ ਅਵਰ ਨਾ ਸੁਝਈ ਹਰ ਬਿਨ ਬਖਸ਼ਣਹਾਰ। ਅਸੀਂ ਉਸ ਦਿਸ਼ਾ ਵੱਲ ਚੱਲ ਗਏ ਤੇ ਅਸੀਂ ਗੁਰਮਤਿ ਅਨੁਸਾਰ ਚੱਲ ਰਹੇ ਹਾਂ, ਨਹੀਂ ਤੇ ਫਿਰ ਅਸੀਂ ਬਾਕੀ ਧਰਮਾਂ ਦੇ ਅਨੁਸਾਰ ਹੀ ਚੱਲ ਰਹੇ ਹੈਗੇ ਹਾਂ। ਔਰ ਗੁਰਬਾਣੀ 'ਚ ਸਪਸ਼ਟ ਕਿਹਾ ਹੈਗਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਸਿੱਖੀ ਦਾ ਕੋਈ ਕਿਸੇ ਧਰਮ ਨਾਲ ਵਾਸਤਾ ਨਹੀਂ ਹੈਗਾ। ਸਿੱਖੀ ਦਾ ਇੰਡੀਪੈਂਡੈਂਟ ਧਰਮ ਹੈ, ਜਿੱਥੇ ਕੋਈ ਜਾਤ ਪਾਤ ਨਹੀਂ, ਕੋਈ ਨਰਕ ਸਵਰਗ ਨਹੀਂ। ਇਸਤਰੀਆਂ ਨੂੰ ਕਿਤੇ ਨੀਵਾਂ ਨਹੀਂ ਕਿਹਾ ਜਾਂਦਾ ਵਾ, ਇਸਤਰੀਆਂ ਨੂੰ ਉਹੀ ਮਾਣ ਦਿੱਤਾ ਜਾਂਦਾ ਹੈਗਾ ਵਾ ਜੋ ਮਰਦਾਂ ਵਾਸਤੇ ਹੈਗਾ ਵਾ। ਇਸ ਕਰਕੇ ਉਹ ਇਕੁਐਲਿਟੀ, ਬਲਕਿ ਇਸਤਰੀਆਂ ਦਾ ਜ਼ਿਆਦਾ ਮਾਣ ਹੈਗਾ ਗੁਰਬਾਣੀ ਦੇ ਵਿੱਚ ਵੇਖਿਆ ਜਾਵੇ। ਔਰ ਇਸ ਕਰਕੇ ਜਿਹੜਾ ਹੈਗਾ ਵਾ ਬਾਕੀ ਤੇ ਕੋਈ ਜਿਹੜਾ ਹੈਗਾ ਉਸ ਅਕਾਲ ਪੁਰਖ ਦੇ ਹੁਕਮ ਨੂੰ ਪਛਾਣਨਾ ਜਿਹੜਾ ਹੈਗਾ, ਦਾਸ ਨੇ ਜਿਹੜਾ ਹੈਗਾ ਸ਼ੁਰੂ 'ਚ ਗੱਲ ਕੀਤੀ ਸੀਗੀ, ਉਹ ਬਹੁਤ ਜ਼ਰੂਰੀ ਹੈਗੀ ਆ। ਕਹੁ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਉਸ ਦਾ ਭੇਦ ਤਾਂ ਜਾਣ ਸਕਦੇ ਆ ਜੇ ਹੁਕਮ ਨੂੰ ਪਛਾਣ ਲਿਆ, ਨਹੀਂ ਤੇ ਅਸੀਂ ਕਰਮ ਕਾਂਡਾਂ 'ਚ ਪਏ ਰਹੇ ਤਾਂ ਸਾਨੂੰ ਕੁਝ ਨਹੀਂ ਹੋਣਾ ਵਾ। ਔਰ ਇਹੀ ਜਿਹੜਾ ਹੈਗਾ ਵਾ ਜਿਹੜਾ ਹੈਗਾ ਵਾ ਗੁਰਬਾਣੀ 'ਚ ਇੱਕ ਵੱਡੀ ਗੱਲ ਕੀਤੀ ਗਈ ਹੈ ਜੋ ਅਸੀਂ ਭੁੱਲ ਚੁੱਕੇ ਹੈਗੇ ਆ। ਗੁਰਬਾਣੀ ਵਿੱਚ ਉਸ ਅਕਾਲ ਪੁਰਖ ਨੂੰ ਗੁਰਬਾਣੀ ਦੇ ਦੁਆਰਾ ਖੋਜਣਾ ਹੈਗਾ। ਗੁਰਮਤਿ ਰਾਮ ਨਾਮ ਗਉ ਮੀਤਾ, ਉਸ ਨੂੰ ਗਾਹਣਾ ਹੈਗਾ, ਉਸ ਨੂੰ ਖੋਜਣਾ ਹੈਗਾ ਵਾ।
ਅਸੀਂ ਖੋਜ ਵਾਲੇ ਪਾਸੇ ਨਹੀਂ ਜਾਂਦੇ, ਸਿਰਫ ਰਵਾਇਤਾਂ ਵਾਲੇ ਪਾਸੇ ਜਾਂਦੇ ਹੈਗੇ ਆ, ਜਿਸ ਕਰਕੇ ਸਾਨੂੰ ਗੁਰਬਾਣੀ ਦਾ ਖੁਦ ਪਤਾ ਨਹੀਂ ਲੱਗ ਰਿਹਾ ਕਿ ਗੁਰਬਾਣੀ ਸਾਨੂੰ ਕਹਿੰਦੀ ਹੈਗੀ ਆ। ਔਰ ਬਾਕੀ ਸਿੱਖ ਧਰਮ ਜਿਹੜਾ ਹੈਗਾ ਵਾ, ਖਾਸ ਤੌਰ ਤੇ ਹੈਗਾ ਉਸ ਅਕਾਲ ਪੁਰਖ ਨਾਲ ਪ੍ਰੀਤ ਲਾਉਣੀ ਹੈਗੀ ਆ, ਕਿਉਂਕਿ ਹਰੇਕ ਦੇ ਅੰਦਰ ਵਸਦਾ ਹੈਗਾ ਵਾ। ਥਾਂ ਥਾਂ ਤੇ ਤੀਰਥਾਂ ਜਾ ਕੇ ਕੁਛ ਨਹੀਂ ਹੋਣਾ ਵਾ। ਜੇ ਕਰਨਾ ਹੈਗਾ ਤੇ ਸਿਰਫ ਇੱਕੋ ਹੀ ਹੈਗਾ ਵਾ, ਉਸ ਅਕਾਲ ਪੁਰਖ ਦੇ ਗੁਣ ਗਾਇਨ ਕਰਨੇ ਆ। ਜੋ ਉਹਦੇ ਵਿੱਚ ਕੁਆਲਿਟੀਜ਼ ਹੈਗੀ ਆ, ਉਹ ਕੁਆਲਿਟੀਜ਼ ਆਪਣੇ ਵਿੱਚ ਲੈ ਕੇ ਆਵਾਂਗੇ ਤਾਂ ਸਾਡਾ ਜੀਵਨ ਸਫਲ ਹੁੰਦਾ। ਸਤਿਗੁਰ ਕੀ ਜਿਸ ਕੋ ਮਤ ਆਵੇ, ਸੋ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਉ ਜਾਣੇ, ਤਿਸ ਅੰਤਰ ਰਵੇ ਹਰ ਨਾਮਾ। ਇਹ ਚੀਜ਼ ਅਗਰ ਕਰ ਲਈਏ ਤਾਂ ਸਾਨੂੰ ਉਹ ਗੁਣ ਪੈਦਾ ਕਰ ਲਈਏ ਤਾਂ ਸਾਡਾ ਜੀਵਨ ਅਸੀਂ ਆਪਣੇ ਆਪ ਜਿਹੜਾ ਹੈਗਾ ਸਚਿਆਰ ਬਣਨ ਦੀ ਦਿਸ਼ਾ ਵੱਲ ਜਾ ਸਕਦੇ ਹੈਗੇ ਆ। ਨਹੀਂ ਤੇ ਜੋ ਅਸੀਂ ਰੋਜ਼ਾਨਾ ਪਾਠ ਕਰੀ ਜਾਂਦੇ ਹੈਗੇ ਆ, ਉਹਦੇ ਨਾਲ ਕੁਛ ਨਹੀਂ ਹੋਣਾ। ਜਿੰਨੇ ਮਰਜ਼ੀ ਨਿਤਨੇਮ ਕਰ ਲਓ, ਜਿੰਨੇ ਮਰਜ਼ੀ ਅਖੰਡ ਪਾਠ ਕਰ ਲਓ, ਗੁਰਬਾਣੀ 'ਚ ਇਹ ਚੀਜ਼ ਰਿਜੈਕਟ ਕੀਤੀ ਗਈ ਹੈਗੀ ਆ। ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਰਮਲ ਭੁਜੰਗ ਸਾਧੇ। ਇਹਦੇ ਵਿੱਚ ਐਂਡ ਤੇ ਰਹਾਉ ਦੀ ਪੰਕਤੀ ਕਿਹਾ ਗਿਆ, ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਬਿਬੇਕਾ। ਗੁਰਬਾਣੀ ਕੋਲੋਂ ਅਸੀਂ ਵਿਵੇਕ ਬੁੱਧੀ ਲੈਣੀ ਹੈਗੀ ਆ, ਜਿਸ ਨਾਲ ਅਸੀਂ ਸੱਚ ਤੇ ਝੂਠ ਦੀ ਪਰਖ ਕਰ ਸਕੀਏ, ਉਹ ਚੀਜ਼ ਲੈਣੀ ਹੈਗੀ ਆ।
ਹਾਂਜੀ। ਹਾਂਜੀ।
ਔਰ ਬਾਕੀ ਵੇਖਿਆ ਜਾਏ ਕਿ ਬਾਕੀ ਧਰਮਾਂ ਦਾ ਭਗਤ ਨਾਮਦੇਵ ਨੇ ਬੜਾ ਸੋਹਣਾ ਜਿਹੜਾ ਹੈਗਾ ਬਾਕੀ ਦਾ ਡਿਸਕ੍ਰਾਈਬ ਕੀਤਾ ਹੈਗਾ ਵਾ। ਆਜ ਨਾਮੇ ਬੀਟਲ ਦੇਖਿਆ ਮੂਰਖ ਕੋ ਸਮਝਾਓ ਰੇ। ਮੈਂ ਸਿਰਫ ਐਂਡ ਦੀ ਗੱਲ ਕਰੂੰਗਾ ਕਿ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੇ ਦੇਹਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜੇ ਦੇਹਰਾ ਨਾ ਮਸੀਤ। ਜਾਂ ਤੇ ਉਹਨਾਂ ਨੇ ਜਿਹੜਾ ਹੈਗਾ ਵਾ ਆਪਣੇ ਇਸ਼ਟ ਤੇ ਭਰੋਸਾ ਨਹੀਂ ਗਾ, ਜਾਂ ਉਹਨੂੰ ਜਿਹੜਾ ਹੈਗਾ ਆਪਣੇ ਧਾਰਮਿਕ ਸਥਾਨ ਵਿੱਚ ਮੰਦਰ ਜਾਂ ਮਸਜਿਦ 'ਚ ਬਿਠਾ ਦਿੱਤਾ ਹੈਗਾ ਵਾ। ਹਿੰਦੂਆਂ ਨੇ ਤੇ ਦੋਵੇਂ ਕੰਮ ਕਰਤੇ, ਮੁਸਲਮਾਨਾਂ ਨੂੰ ਆਪਣੇ ਅੱਲਾ ਤੇ ਪੂਰਾ ਭਰੋਸਾ ਹੈਗਾ ਵਾ, ਪਰ ਵੇਖਿਆ ਜਾਵੇ ਸਿੱਖਾਂ ਦਾ, ਬਸ ਇੱਕ ਮਿੰਟ ਹੋਰ ਜੀ, ਇੱਕ ਮਿੰਟ ਹੋਰ।
ਹਾਂਜੀ।
ਅੱਲਾ ਦਾ ਜਿਹੜਾ ਹੈਗਾ ਵਾ, ਸਿੱਖਾਂ ਨੂੰ ਜਿਹੜਾ ਹੈਗਾ ਵਾ ਆਪਣੇ ਗੁਰੂ ਤੇ ਭਰੋਸਾ ਨਹੀਂ ਹੈਗਾ, ਇਸੇ ਕਰਕੇ ਬਾਕੀਆਂ ਵੱਲ ਭੱਜਦੇ ਪਏ ਆ। ਔਰ ਸਿੱਖਾਂ ਦਾ ਵੇਖਿਆ ਜਾਵੇ ਤੇ ਜਿਹੜਾ ਹੈਗਾ ਵਾ ਦੋਵਾਂ ਅੱਖਾਂ ਤੋਂ ਕਾਣਾ ਵਾਲਾ ਹਿਸਾਬ ਜਿਹੜਾ ਹੈਗਾ ਵਾ, ਅੰਨੇ ਵਾਲਾ ਹਿਸਾਬ ਹੋ ਗਿਆ ਹੈਗਾ ਵਾ, ਕਿਉਂਕਿ ਗੁਰਬਾਣੀ ਦੀ ਮੱਤ ਤੇ ਹੈਗੀ ਆ। ਗੁਰਬਾਣੀ ਸਪਸ਼ਟ ਕਿਹਾ ਗਿਆ, ਸਰਬ ਇਹ ਸਰਬ ਸ਼ਬਦਮ ਏਕ ਸ਼ਬਦਮ ਜੇ ਕੋ ਜਾਣੇ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਉਹ ਸ਼ਬਦ ਵਾਲੇ ਧਰਮ ਦੀ ਵੱਲ ਅਸੀਂ ਜਾਂਦੇ ਨਹੀਂ ਗੇ, ਬਾਕੀ ਕਰਮ ਕਾਂਡਾਂ ਵੱਲ ਅਸੀਂ ਜਾ ਰਹੇ ਹੈਗੇ ਹਾਂ। ਔਰ ਸੁਖਮਨੀ ਸਾਹਿਬ ਦਾ ਅਸੀਂ ਪਾਠ ਤੇ ਕਰਦੇ ਹੈਗੇ ਹਾਂ ਰੋਜ਼, ਲੇਕਿਨ ਅਮਲ ਨਹੀਂ ਕਰਦੇ। ਉਹਦੀ ਅਸ਼ਟਪਦੀ ਇੱਕ ਬੜੀ ਸੋਹਣਾ ਸਾਨੂੰ ਦੱਸੀ ਗਿਆ, ਸਰਬ ਧਰਮ ਮੈਂ ਸ਼ੇਸ਼ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ, ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ, ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਨ ਸੁ ਰਸਨ ਬਖਾਣੀ, ਸਗਲ ਥਾਨ ਤੇ ਊਤਮ ਥਾਨ, ਨਾਨਕ ਜੇ ਘਟ ਵਸੇ ਹਰ ਨਾਮ। ਉਸ ਅਕਾਲ ਪੁਰਖ ਦੇ ਨਾਮ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਈਏ ਤਾਂ ਇਹ ਜਿਹੜੀ ਹੈ ਵਿਲੱਖਣਤਾ ਗੁਰਬਾਣੀ ਦੀ ਅਗਰ ਅਸੀਂ ਆਪਣੇ ਜੀਵਨ 'ਚ ਪਾ ਲਈਏ ਤਾਂ ਸਾਡਾ ਜੀਵਨ ਆਪਣੇ ਆਪ ਸਫਲ ਹੋ ਸਕਦਾ ਵਾ। ਦਾਸ ਨੂੰ ਆਪ ਦੇ ਨਾਲ ਸਾਂਝ ਕਰਦੇ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।